ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਨੌ ਵਜੇ ਦਾ ਹੋ ਗਿਆ ਤੇ ਬੱਦਲ ਦੇਖੋ ਕਿੰਨੇ ਬਹੁਤ ਜ਼ਿਆਦਾ ਬੱਦਲ ਤੇ ਧੁੱਪ ਬਿਲਕੁਲ ਨਹੀਂ ਲੱਗੀ। ਤੇ ਮੈਂ ਜਾਣਾ ਸੀ ਚੰਡੀਗੜ੍ਹ, ਇੱਕ ਦੋ ਕੰਮ ਕਰਨੇ ਆ, ਇੱਕ ਬਿੱਲ ਬਿਜਲੀ ਦਾ ਬਿੱਲ ਕਰਨਾ ਸੀਗਾ ਉਹ, ਤੇ ਥੋੜ੍ਹੇ ਬਹੁਤੇ ਕੰਮ ਕਰਨੇ। ਤੇ ਅਸੀਂ ਆ ਗਏ ਸੀ, ਪਰਸੋਂ ਆ ਗਏ ਸੀ ਅਸੀਂ ਤਿੰਨ ਤਰੀਕ ਨੂੰ, ਤਿੰਨ ਚਾਰ ਤਰੀਕ ਨੂੰ, ਸੋਰੀ ਚਾਰ ਤਰੀਕ ਨੂੰ ਅਸੀਂ ਆ ਗਏ ਸੀਗੇ ਹਰਿਦੁਆਰ ਤੋਂ। ਤੇ ਆ ਕੇ ਫਿਰ ਘਰ ਦੇ ਕੰਮ ਵਗੈਰਾ ਕੀਤੇ। ਤੇ ਅੱਜ ਤਰੀਕ ਹੋ ਗਈ ਛੇ ਤਰੀਕ ਹੋ ਗਈ, ਮੰਡੇ ਦਾ ਦਿਨ ਹੈ। ਤੇ ਘਰ ਦੇ ਕੰਮ ਕੁਮ ਕੀਤੇ, ਕੱਪੜੇ ਕੁਪੜੇ ਧੋਤੇ। ਤੇ ਅੱਜ ਸਵੇਰ ਦੀ ਉੱਠ ਕੇ ਬਸ ਬਾਹਰ ਝਾੜੂ ਲਗਾਇਆ ਵਿਹੜੇ 'ਚ, ਵਰਿਆਮ ਦਾ ਟਿਫਨ ਬਣਾਇਆ, ਵਰਿਆਮ ਨੂੰ ਤਿਆਰ ਕਰਕੇ ਭੇਜਿਆ ਸਕੂਲ, ਤੇ ਬ੍ਰੇਕਫਾਸਟ ਬਣਾਇਆ ਤੇ ਭਾਂਡੇ ਵਗੈਰਾ ਮਾਂਜ ਕੇ ਚਾਦਰਾਂ ਵਗੈਰਾ ਝਾੜ ਦਿੱਤੀਆਂ। ਤੇ ਇੰਨੇ 'ਚ ਹੀ ਨੌ ਵੱਜ ਗਏ ਇੰਨਾ ਕੰਮ ਕਰਦੇ ਕਰਦੇ। ਤੇ ਹੁਣ ਰੋਟੀ ਪਾਣੀ ਖਾ ਲਿਆ ਤੇ ਮੈਂ ਤਿਆਰ ਹੋ ਗਈ ਹਾਂ ਤੇ ਅਸੀਂ ਜਾਣਾ ਵਾ ਹੁਣ ਚੰਡੀਗੜ੍ਹ। ਤੇ ਦੇਖਦੇ ਹਾਂ ਜੇ ਕੁਛ ਦਿਖਾਇਆ ਗਿਆ ਦਿਖਾਵਾਂਗੇ, ਨਹੀਂ ਤਾਂ ਇੱਕ ਦੋ ਕੰਮ ਹੀ ਆ ਜਿਹੜੇ ਕੁਛ ਚੀਜ਼ਾਂ ਲਿਆਉਣ ਵਾਲੀਆਂ, ਤੇ ਮੈਂ ਕਿਹਾ ਚਲੋ ਲੈ ਆਉਂਦੇ ਹਾਂ। ਤੇ ਇੱਕ ਸਾਡੇ ਬੈੱਡ ਵਗੈਰਾ ਟੁੱਟ ਗਏ ਸੀਗੇ, ਫੋਲਡਿੰਗ ਬੈੱਡ। ਦੇਖ ਰਹੇ ਸੀ ਕਿ ਇੱਕ ਦੋ ਫੋਲਡਿੰਗ ਫੋਲਡਿੰਗ ਬੈੱਡ ਲੈ ਆਈਏ, ਕਿਉਂਕਿ ਸਰਦੀਆਂ ਵਿੱਚ ਜ਼ਰੂਰਤ ਪੈਂਦੀ ਆ। ਤੇ ਵੈਸੇ ਤਾਂ ਬੈੱਡ ਹੈਗੇ ਨੇ, ਗੱਦੇ ਵਗੈਰਾ ਹੈਗੇ, ਕੋਈ ਗੈਸਟ ਆਉਂਦਾ ਤਾਂ ਵਿਛਾ ਲਈਦੇ। ਤੇ ਬੈੱਡ ਜਿਹੜਾ ਸਾਡਾ ਪਹਿਲੇ ਟੁੱਟ ਗਿਆ ਸੀਗਾ, ਤੇ ਅਸੀਂ ਕਿਹਾ ਨਵੇਂ ਦੋ ਲਿਆ ਕੇ ਰੱਖ ਲੈਂਦੇ ਹਾਂ, ਕਿਉਂਕਿ ਸਰਦੀਆਂ ਵਿੱਚ ਬਾਹਰ ਧੁੱਪ 'ਚ ਬਹਿਣ ਨੂੰ। ਤੇ ਹੁਣ ਥੋੜ੍ਹਾ ਜਿਹਾ ਨਾ ਇੱਦਾਂ ਹੁੰਦਾ ਕਿ ਸਾਰਾ ਦਿਨ ਹੀ ਅਸੀਂ ਅੰਦਰ ਹੀ ਰਹਿੰਦੇ ਹਾਂ, ਕੁਰਸੀਆਂ 'ਤੇ ਬਹਿ ਲਓ ਜਾਂ ਕੁਛ ਹੈ ਨਾ, ਬਾਹਰ ਬੈਠ ਕੇ ਹੈ ਨਾ ਧੁੱਪ 'ਚ ਕੰਮ ਕਰੋ। ਤੇ ਮੈਂ ਸੋਚ ਰਹੀ ਸੀ, ਮੈਂ ਕਿਹਾ ਬੈੱਡ ਵਗੈਰਾ ਲੈ ਕੇ ਆਉਂਦੇ ਹਾਂ। ਤੇ ਵਰਿੰਦਰ ਆਂਦੇ ਚੱਲ ਚੱਲਦੇ, ਨਾਲੇ ਬਿਜਲੀ ਦਾ ਬਿੱਲ ਕਰਨ ਵਾਲਾ ਤੇ ਨਾਲੇ ਜਿਹੜੇ ਕੰਮ ਕਰਨੇ ਇੱਕ ਦੋ ਕਰ ਲਈਏ। ਤੇ ਚਲੋ ਮਿਲਦੇ ਹਾਂ। ਤੇ ਹੁਣ ਇਸੇ ਕਰਕੇ ਮੇਰੇ ਵਲੋਗ ਨਹੀਂ ਸੀ ਆ ਰਹੇ, ਕਿਉਂਕਿ ਮਾਮਾ ਜੀ ਦੀ ਡੈਥ ਹੋ ਗਈ ਸੀਗੀ। ਸਾਡੇ ਮਾਮਾ ਜੀ ਦੀ ਹੈ ਤੇ ਏਜ ਏਟੀ ਸੈਵਨ ਸੀਗੀ, ਪਰ ਫਿਰ ਵੀ ਬੜਾ ਧੱਕਾ ਜਿਹਾ ਲੱਗਾ, ਮਤਲਬ ਪਹਿਲਾਂ ਸਾਡੇ ਡੈਡੀ ਜਿਹੜੇ ਛੋਟੀ ਉਮਰ 'ਚ ਚਲੇ ਗਏ ਹੈ ਨਾ, ਤੇ ਸਾਰਾ ਹੀ ਮਤਲਬ ਬਹੁਤ ਪਿਆਰ ਕਰਦੇ ਸੀ ਸਾਨੂੰ, ਇੱਦਾਂ ਕਦੀ ਲੱਗਾ ਹੀ ਨਹੀਂ ਸੀਗਾ ਕਿ ਜਦ ਵੀ ਉਹਨਾਂ ਨੇ ਆਪਣੀ ਇੱਥੇ ਬੇਟੀ ਕੋਲ ਆਉਣਾ ਤੇ ਸਭ ਮੇਰੇ ਕੋਲ ਜ਼ਰੂਰ ਹੋ ਕੇ ਜਾਂਦੇ ਸੀਗੇ। ਤੇ ਮੇਰਾ ਦਿਲ ਹੀ ਨਹੀਂ ਕੀਤਾ ਵਲੋਗ ਪਾਉਣ ਨੂੰ। ਤੇ ਫਿਰ ਅਸੀਂ ਚਲੇ ਗਏ ਸੀਗੇ, ਉਨੱਤੀ ਤਰੀਕ ਨੂੰ ਗਏ ਸੀਗੇ ਤੇ ਚਾਰ ਚਾਰ ਤਰੀਕ ਨੂੰ ਅਸੀਂ ਆਏ ਹਾਂ। ਤੇ ਆ ਕੇ ਫਿਰ ਵਲੋਗ ਵਗੈਰਾ ਨਾ ਤੇ ਕੋਈ ਅਪਲੋਡ ਹਜੇ ਤੱਕ ਹੋਇਆ, ਤੇ ਜਦ ਤੱਕ ਇਹ ਵੀਡੀਓ ਨਹੀਂ ਉਦੋਂ ਤੱਕ ਤਾਂ ਅਪਲੋਡ ਹੋ ਜਾਣੇ ਆ ਜਿਹੜੇ ਉੱਥੋਂ ਦੇ ਆ, ਭੋਗ ਦੇ ਨੇ, ਇੱਥੋਂ ਜਾਂਦਿਆਂ ਦੇ ਆ ਸਾਰੇ, ਉਹ ਅਪਲੋਡ ਕਰ ਦੇਣੇ ਅਸੀਂ ਵਲੋਗ। ਚਲੋ ਮਿਲਦੇ ਹਾਂ ਫਿਰ। ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਜੇ ਕਿਤੇ ਦਿਖਾਇਆ ਗਿਆ ਕੁਛ ਤਾਂ ਬਾਹਰ ਦਾ ਵਿਊ। ਤੇ ਬੱਦਲ ਹੋ ਗਏ ਤੇ ਸਫਾਈਆਂ ਜਿਹੜੀਆਂ ਸ਼ੁਰੂ ਕਰਨੀਆਂ ਹੈ। ਇਸ ਵਾਰ ਮੇਰੀਆਂ ਸਫਾਈਆਂ, ਪਹਿਲੀ ਵਾਰ ਮੇਰੀਆਂ ਸਫਾਈਆਂ ਜਿਹੜੀਆਂ ਲੇਟ ਹੋਈਆਂ ਦੀਵਾਲੀ ਦੀਆਂ, ਨਹੀਂ ਤਾਂ ਹਮੇਸ਼ਾ ਹੀ ਮੈਂ ਪੰਦਰਾਂ ਦਿਨ ਪਹਿਲਾਂ ਸਫਾਈਆਂ ਐ ਕਰ ਲੈਂਦੀ ਹੁੰਦੀ ਸੀਗੀ। ਇਸ ਵਾਰ ਥੋੜ੍ਹਾ ਜਿਹਾ ਨਾ ਹੋਸਪਿਟਲ ਵੀ ਜਾਣਾ ਪੈਂਦਾ ਸੀਗਾ ਮਾਮਾ ਜੀ ਕੋਲ, ਇੱਕ ਦੋ ਵਾਰੀ ਗਏ। ਇੱਕ ਮੇਰੀ ਸਿਹਤ ਪਹਿਲਾਂ ਠੀਕ ਨਹੀਂ ਸੀ, ਬੁਖਾਰ ਵਗੈਰਾ ਚੜ੍ਹਦੇ ਸੀਗੇ। ਇੱਕੋ ਬੈੱਡ ਨੂੰ ਧੁੱਪ ਲਵਾਈ, ਮੁੜ ਕੇ ਧੁੱਪ ਧੁੱਪ ਹੀ ਨਹੀਂ ਲਵਾਈ ਦੂਜੇ ਨੂੰ। ਮੈਂ ਅੱਜ ਸੋਚਿਆ ਸੀਗਾ ਕਿ ਅੱਜ ਲਗਵਾਵਾਂਗੇ, ਅੱਜ ਬੱਦਲ ਬਹੁਤ, ਕਣੀਆਂ ਜਿਹੀਆਂ ਵੀ ਆ ਰਹੀਆਂ ਸੀ, ਪਰ ਹੁਣ ਦੇਖਦੇ ਹਾਂ ਅੱਗੇ ਤੋਂ ਕੰਮ ਕਰਾਂਗੇ। ਹੁਣ ਸਫਾਈ ਸ਼ੁਰੂ ਕਰ ਦਿੰਦੀ ਹਾਂ, ਦੋ ਹਫ਼ਤੇ ਰਹਿ ਗਏ ਨੇ। ਦੋ ਹਫ਼ਤੇ ਦੇ ਵਿੱਚ ਦੀਵਾਲੀ ਦਾ ਤਾਂ ਜ਼ਿਆਦਾ ਇੰਨਾ ਨਹੀਂ ਹੁੰਦਾ ਸਾਨੂੰ, ਕਿਉਂਕਿ ਸਾਲ ਦੀ ਇੱਕ ਵਾਰੀ ਡੀਪ ਕਲੀਨਿੰਗ ਹੋ ਜੇ ਅਤੇ ਉਹ ਹੁੰਦਾ ਕਿ ਡੀਪ ਕਲੀਨਿੰਗ ਕਰ ਲਾਂਗੇ ਇੱਕ ਵਾਰੀ, ਫਿਰ ਸਰਦੀਆਂ ਵਿੱਚ ਜ਼ਿਆਦਾ ਹੁੰਦਾ ਨਹੀਂ। ਅਤੇ ਵੈਸੇ ਤਾਂ ਮੈਂ ਸਫਾਈ ਤਾਂ ਕਰਦੇ ਰਹਿੰਦੇ ਹਾਂ, ਪਰ ਇਹ ਵਾ ਕਿ ਕੱਪੜੇ ਸੁਕਾਉਣੇ, ਸਟੋਰ ਵਗੈਰਾ ਸਾਫ਼ ਕਰਨੇ, ਬਰਤਨ ਵਗੈਰਾ, ਇੱਕ ਵਾਰੀ ਮੈਂ ਸਾਰਾ ਹੀ ਸਮਾਨ ਕੱਢ ਕੇ ਕਿਚਨ ਦਾ ਸਾਫ਼ ਕਰਦੀ ਹਾਂ। ਅਤੇ ਵੈਸੇ ਤਾਂ ਡੱਬੇ ਵਗੈਰਾ ਸਾਫ਼ ਕਰਦੇ ਰਹੀਦਾ, ਪਰ ਇੱਕ ਵਾਰੀ ਮੈਂ ਸਾਰੇ ਹੀ ਰੈਕ ਰੂਕ ਸਾਰੇ ਬਾਹਰ ਕੱਢ ਕੇ ਚੰਗੀ ਤਰ੍ਹਾਂ ਮਾਂਜਾਂਗੀ। ਚਲੋ ਮਿਲਦੇ ਹਾਂ ਫਿਰ। ਚੱਲ ਅੰਦਰ ਮੈਂ ਰੱਖੀ ਹੈ ਚਾਹ ਅਤੇ ਚਾਹ ਬਣਾਉਣੀ। ਅਤੇ ਹੁਣ ਪਹੁੰਚ ਚੁੱਕੇ ਅਸੀਂ ਬਿਜਲੀ ਬੋਰਡ ਅਤੇ ਬਿੱਲ ਪੇ ਕਰ ਰਹੇ ਨੇ ਵਰਿੰਦਰ। ਅਤੇ ਅੱਠ ਅੱਠ ਫੇਸ ਹੈਗਾ ਇੱਥੇ। ਇੱਥੇ ਪਹੁੰਚ ਚੁੱਕੇ ਹਾਂ। ਹੁਣ ਬਿੱਲ ਪੇ ਕਰਕੇ ਇਸ ਤੋਂ ਬਾਅਦ ਫਿਰ ਅਸੀਂ ਚੰਡੀਗੜ੍ਹ ਮੈਡੀਸਿਨ ਲੈਣ ਜਾਣਾ ਅਤੇ ਫਿਰ ਮਿਲਦੇ। ਅਸੀਂ ਪਹੁੰਚ ਚੁੱਕੇ ਬਾਈ ਸੈਕਟਰ। ਮੀਂਹ ਬਹੁਤ ਆ ਗਿਆ। ਇੱਥੇ ਸ਼ੂ ਦੇਖ ਰਹੇ ਸੀਗੇ। ਕੌਣ?
ਹੈਲੋ।
ਹੈਲੋ ਬੋਲੋ।
ਹੈਲੋ।
ਅੱਜ ਪਹੁੰਚਿਆ ਸ਼ਿੰਗਾਰ ਜਿਊਲਰੀ ਤੇ। ਇੱਥੋਂ ਲੈਣ ਲੱਗੇ ਅਸੀਂ ਏਅਰਿੰਗਸ ਤੇ ਬਹੁਤ ਵਧੀਆ ਵੈਰਾਈਟੀ ਹੈ। ਤੁਸੀਂ ਵੀ ਆ ਕੇ ਇੱਥੋਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਬਹੁਤ ਵਧੀਆ ਏਅਰਿੰਗਸ ਵਗੈਰਾ ਸਾਰਾ ਕੁਝ ਹੈਗਾ, ਬੈਂਗਲਸ। ਕਰਵਾ ਚੌਥ ਵਾਸਤੇ ਜਿਹੜਾ ਵੀ ਸਮਾਨ ਲੈਣਾ ਬਹੁਤ ਵਧੀਆ ਹੈ, ਇੱਥੇ ਜ਼ਰੂਰ ਆਉਣਾ। ਮੀਂਹ ਬਹੁਤ ਪੈ ਰਿਹਾ।
ਮੀਂਹ ਬਹੁਤ ਪੈ ਰਿਹਾ। ਬਾਈ ਸੈਕਟਰ ਆਏ ਸੀ, ਮੀਂਹ ਸ਼ੁਰੂ ਹੋ ਗਿਆ ਤੇ ਹੁਣ ਚੱਲਦੇ ਆ। ਮੀਂਹ ਰੁਕਦਾ ਫੇਰ ਹੀ ਜਾਵਾਂਗੇ, ਵੈਸੇ ਘੁੰਮੀ ਜਾ ਰਹੇ ਹਾਂ ਮਾਰਕੀਟ 'ਚ, ਕੋਈ ਚੀਜ਼ ਪਸੰਦ ਆਊਗੀ ਤੇ ਲੈ ਲਾਂਗੇ। ਫਰੈਂਡਸ, ਮੀਂਹ ਬਹੁਤ ਪੈ ਰਿਹਾ ਤੇ ਅਸੀਂ ਇੱਥੇ ਕੱਪੜੇ ਵਾਲੀ ਦੁਕਾਨ ਤੇ ਬੈਠ ਗਏ ਹਾਂ। ਇੱਥੇ ਆਇਆ ਸੂਟ ਪਸੰਦ, ਦੇਖਦੇ ਹੁਣ। ਸੋਹਣੇ ਸੂਟ ਸਾਰੇ ਕਾਟਨ ਦੇ ਨਾ ਇਹਨਾਂ ਕੋਲ ਬਾਈ ਸੈਕਟਰ। ਬਾਰਿਸ਼ ਬਹੁਤ ਪੈ ਰਹੀ ਹੈ ਤੇ ਮੈਂ ਹੁਣ ਇੱਧਰ ਆਏ ਅਸੀਂ ਐਕਟਿਵਾ ਤੇ, ਇਸ ਕਰਕੇ ਨਹੀਂ ਜਾ ਸਕਦੇ, ਤੇ ਮੈਂ ਕਿਹਾ ਚਲੋ ਥੋੜਾ ਦਿਖਾ ਦਿੰਦੇ ਤੁਹਾਨੂੰ। ਤੁਰ ਕੇ ਚਲੇ ਜਾਂਦੇ ਆ ਇੱਦਾਂ ਥੋੜ੍ਹੀ। ਅਸੀਂ ਪਹੁੰਚ ਚੁੱਕੇ ਹਾਂ ਦੁਆਬਾ
दूसरा पानी नहीं है, जग वाला दे दे बेटा।
ਫੂਡ ਕਾਰਨਰ ਤੇ। ਬਾਰਿਸ਼ ਬਹੁਤ ਪੈ ਰਹੀ ਹੈ ਤੇ ਹੁਣ ਕੁਛ ਦੁਪਹਿਰ ਦਾ ਟਾਈਮ ਹੋ ਗਿਆ ਤੇ ਕੁਛ ਖਾਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ।
Thank you. मसाला डोसा मेरे लिए, एक देसी घी वेजिटेबल डोसा।
ਹਾਂਜੀ ਫਰੈਂਡਸ, ਹਾਂ ਟਾਈਮ ਡੇਢ ਵਜੇ ਦਾ ਹੋ ਗਿਆ ਤੇ ਅਸੀਂ ਪਹੁੰਚ ਗਏ ਹੁਣ ਘਰ। ਤੇ ਮੀਂਹ ਪੈ ਗਿਆ ਕਾਫੀ, ਚੰਡੀਗੜ੍ਹ ਜ਼ਿਆਦਾ ਪਿਆ, ਮੋਹਾਲੀ 'ਚ ਥੋੜ੍ਹਾ ਘੱਟ ਹੀ ਲੱਗ ਰਿਹਾ, ਤੇ ਉੱਥੇ ਤੇ ਨੌਨ ਸਟਾਪ ਪੈ ਰਿਹਾ ਸੀ ਮੀਂਹ। ਤੇ ਮੈਂ ਚੜ੍ਹੀ ਪੌੜੀਆਂ ਤੇ ਸਾਹ ਚੜ੍ਹ ਗਿਆ। ਤੇ ਵਰਿਆਮ ਦਰਵਾਜ਼ਾ ਖੋਲ੍ਹਦਾ ਤੇ ਵਰਿਆਮ ਕੀ ਲਿਆਂਦਾ ਉਹ ਤੁਹਾਨੂੰ ਫਿਰ ਬਾਅਦ 'ਚ ਦਿਖਾਵਾਂਗੇ। ਹੁਣ ਚੱਲਦੇ ਹਾਂ ਅੰਦਰ, ਥੋੜ੍ਹੀ ਰੈਸਟ ਕਰਾਂਗੇ। ਰੈਸਟ ਕਰਨ ਤੋਂ ਬਾਅਦ ਥੋੜ੍ਹੇ ਘਰ ਦੇ ਜਿਹੜੇ ਕੰਮ ਆ ਉਹ ਕਰਾਂਗੇ, ਕੱਪੜੇ ਵਗੈਰਾ ਜੋੜਨ ਵਾਲੇ ਨੇ। ਤੇ ਫਿਰ ਕੱਲ੍ਹ ਤੋਂ ਹੁਣ ਜਦੋਂ ਧੁੱਪ ਲੱਗੀ ਤੇ ਅੱਜ ਅਸੀਂ ਬੈੱਡ ਦੋ ਲੈ ਆਏ ਹਾਂ, ਸ਼ਾਮ ਤੱਕ ਪਹੁੰਚ ਜਾਣਗੇ। ਪਹਿਲੇ ਬੈੱਡ ਟੁੱਟ ਗਏ ਸੀਗੇ, ਉਹਨਾਂ ਨੂੰ ਦੇਖਦੇ ਹਾਂ, ਭਾਈ ਨੂੰ ਦੇ ਦਾਂਗੇ ਕਬਾੜੀਏ ਨੂੰ। ਤੇ ਹੁਣ ਕੰਮ ਕਰੀਏ ਸਫਾਈਆਂ ਦਾ ਸ਼ੁਰੂ। ਆਪਣਾ ਥੋੜ੍ਹਾ ਜਿਹਾ ਕੰਮ ਜਿਹੜਾ ਸੀ ਕਰਨ ਵਾਲਾ ਮਾਰਕੀਟ ਦਾ ਉਹ ਵੀ ਕਰ ਆਏ ਹਾਂ। ਕਿ ਮੈਂ ਮੈਨੂੰ ਸੀ ਕਿ ਫਿਰ ਮੈਂ ਸਫਾਈਆਂ ਕਰਨੀਆਂ ਅਤੇ ਫਿਰ ਇਹਨਾਂ ਨੇ ਕਹਿਣਾ ਮੇਰੇ ਨਾਲ ਮਾਰਕੀਟ ਚੱਲ, ਅਤੇ ਮੇਰਾ ਦਿਲ ਨਹੀਂ ਕਰਨਾ ਕਿਉਂਕਿ ਮੈਂ ਕੰਮ ਛੱਡ ਕੇ ਜਾਣਾ ਨਹੀਂ। ਮੈਨੂੰ ਹੈਗਾ ਹੁਣ ਲਗਾਤਾਰ ਲੱਗ ਕੇ ਆਪਣਾ ਕੰਮ ਜਿਹੜਾ ਕੰਪਲੀਟ ਕਰ ਲਾਂ। ਅਤੇ ਚਲੋ ਮਿਲਦੇ ਆ ਫਿਰ ਜੀ।
ਦੂਰ ਤੋਂ। ਹਾਂਜੀ ਫਰੈਂਡਸ, ਤੇ ਅੱਜ ਛੋਟੀ ਜਿਹੀ ਸ਼ਾਪਿੰਗ ਕੀਤੀ ਹੈ ਤੇ ਵਰਿਆਮ ਵਾਸਤੇ ਨਾ ਸੀਜ਼ਨ ਹੁਣ ਨਾ ਜਿਵੇਂ ਮੌਸਮ ਹੋ ਰਿਹਾ ਸਰਦੀਆਂ ਵਾਲਾ, ਤੇ ਵਰਿਆਮ ਦੀਆਂ ਫੁੱਲ ਬਾਜੂ ਦੀਆਂ ਟੀ-ਸ਼ਰਟ ਲੈ ਕੇ ਆਈ ਹਾਂ। ਇੱਕ ਇਹ ਕਲਰ ਹੈ, ਬਹੁਤ ਸੋਹਣੀ ਹੈ, ਦਿਖਾ ਹੁਣ ਵਰਿਆਮ ਨੂੰ ਦੇਖਦੇ ਆਂਦੀ ਹੈ ਕਿ ਨਹੀਂ। ਇੱਕ ਇਹ ਕਲਰ ਲਿਆਂਦਾ, ਇੱਕ ਟੀ-ਸ਼ਰਟ ਇਹ ਲੈ ਕੇ ਆਏ ਹਾਂ, ਇੱਕ ਇਹ ਵਾਲੀ ਟੀ-ਸ਼ਰਟ ਲੈ ਕੇ ਆਏ ਹਾਂ, ਇਹ ਵੀ ਕਲਰ ਬਹੁਤ ਸੋਹਣਾ ਹੈ। ਤਿੰਨ ਟੀ-ਸ਼ਰਟਾਂ ਲਿਆਂਦੀਆਂ ਤੇ ਦੋ ਸੀਜ਼ਨਲ ਪਜਾਮੇ ਦੋ ਲੈ ਕੇ ਆਈ ਹਾਂ ਇਹ ਵਾਲੇ। ਇਹ ਜੀਨ ਟਾਈਪ 'ਚ ਅੱਜ ਕੱਲ੍ਹ ਫੈਸ਼ਨ ਜਿੱਦਾਂ ਦਾ ਚੱਲਦਾ, ਉਹ ਲੈ ਕੇ ਆਏ ਹਾਂ। ਇੱਕ ਇਹ ਵਾ ਤੇ ਇੱਕ ਇਹ। ਵਰਿਆਮ ਬੱਚੇ ਨਾ ਜਦੋਂ ਵੱਡੇ ਹੋ ਜਾਂਦੇ ਨਾ, ਕੱਪੜੇ ਝੱਟ ਛੇਤੀ ਛੋਟੇ ਹੋ ਜਾਂਦੇ ਆ। ਤੇ ਇਹ ਮੈਂ ਛੋਟੀ ਜਿਹੀ ਸ਼ਾਪਿੰਗ ਵਰਿਆਮ ਵਾਸਤੇ ਕੀਤੀ ਸੀਗੀ। ਇਹ ਵਾਲੀਆਂ ਤਿੰਨ ਟੀ-ਸ਼ਰਟਾਂ ਤੇ ਦੋ ਪਜਾਮੇ ਲਿਆਂਦੇ ਨੇ, ਫੇਰ ਦੇਖਾਂਗੇ। ਤੇ ਇੱਕ ਸੇਲ ਲੱਗੀਆਂ ਸੀਗੀਆਂ ਤੇ ਸ਼ੋਰੂਮ 'ਚ, ਤੇ ਫਿਰ ਇਹ ਪਰਸਾਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਸੀਗਾ, ਤੇ ਇੱਕ ਇਹ ਪਰਸ ਲਿਆਂਦਾ ਹੈ ਛੋਟਾ ਜਿਹਾ। ਤੁਹਾਨੂੰ ਕਿੱਦਾਂ ਦਾ ਲੱਗਾ? ਬਹੁਤ ਸੋਹਣਾ ਪਰਸ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਸੀਗਾ ਇਹ। ਇਹ ਸੂਟ ਇਹ ਸੇਲ ਲੱਗੀ ਸੀ ਉੱਥੋਂ ਹੀ ਲਿਆਈ ਹਾਂ, ਕਾਟਨ ਦਾ ਸੂਟ ਹੈ। ਤੇ ਕਾਟਨ ਦਾ ਸੂਟ ਇਸ ਕਰਕੇ ਲਿਆਈ ਕਿ ਹੁਣ ਸੀ ਲਾਂਗੀ ਤੇ ਫਿਰ ਅਗਲੀਆਂ ਗਰਮੀਆਂ 'ਚ ਜਿਹੜਾ ਪਤਲਾ ਹੋ ਜਾਊਗਾ ਤੇ ਪਾ ਲਾਂਗੇ। ਢਾਈ ਢਾਈ ਮੀਟਰ ਦੀ ਲੈਂਥ ਹੈਗੀ ਹੈ ਸੂਟ ਦੀ ਤੇ ਕਲਰ ਬਹੁਤ ਸੋਹਣਾ ਸੀ, ਵਰਿੰਦਰ ਨੂੰ ਪਸੰਦ ਸੀਗਾ ਕਾਟਨ ਦਾ ਸੂਟ। ਤੇ ਤੁਸੀਂ ਦੱਸਿਓ ਇਹ ਕਿੱਦਾਂ ਦਾ ਲੱਗਾ। ਤੇ ਇੱਕ ਮੇਰੇ ਨਾ ਗੈਸ ਸਾਫ਼ ਕਰਨ ਵਾਲੇ ਬਰੱਸ਼ ਇਹ ਵਾਲੇ ਨਾ ਲੈ ਕੇ ਆਈ ਹਾਂ, ਪਹਿਲੇ ਵਾਲੇ ਖਰਾਬ ਹੋ ਗਏ ਸੀਗੇ। ਤੇ ਛੋਟੀ ਜਿਹੀ ਸ਼ੋਪਿੰਗ, ਦੋ ਤਿੰਨ ਚਾਰ ਚੀਜ਼ਾਂ ਸੀਗੀਆਂ। ਤੇ ਇਹ ਆਹ ਵਾਲੇ ਬਰੱਸ਼ ਬਹੁਤ ਜ਼ਿਆਦਾ ਯੂਜ਼ਫੁਲ ਹੋਣ ਵਾਲੇ ਨੇ, ਕਿ ਤੁਸੀਂ ਵੀ ਦੇਖਿਓ, ਤੁਸੀਂ ਵੀ ਘਰ ਵਿੱਚ ਲਿਆ ਕੇ ਜ਼ਰੂਰ ਰੱਖੋ ਕਿ ਕਦੀ ਵੀ ਕੋਈ ਜਿਵੇਂ ਕੁੱਕਰ ਵਗੈਰਾ ਸਾਫ਼ ਕਰਨੇ ਹੋਣ, ਸਾਈਡਾਂ ਤੇ ਨਾ ਮੈਲ ਵਗੈਰਾ ਫਸ ਜਾਂਦੀ, ਇਹਦੇ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦੇ ਨੇ। ਤੇ ਪਹਿਲਾਂ ਵੀ ਮੇਰੇ ਕੋਲ ਦੋ ਪੇਅਰ ਪਏ ਸੀਗੇ ਤੇ ਉਹ ਹੁਣ ਖਰਾਬ ਹੋ ਗਏ, ਤੇ ਇਹ ਮੈਂ ਲੈ ਕੇ ਆਈ, ਜਰਾ ਜ਼ਿਆਦਾ ਜ਼ਰੂਰਤ ਮੈਨੂੰ ਇਹਦੀ ਸੀਗੀ। ਤੇ ਇਹ ਤਾਂ ਮਤਲਬ ਸੋਚਿਆ ਨਹੀਂ ਸੀ ਕਿ, ਪਰ ਫਿਰ ਵੀ ਅਸੀਂ ਬਾਰਿਸ਼ ਜ਼ਿਆਦਾ ਪੈਣ ਲੱਗ ਗਈ ਤੇ ਫਿਰ ਮੈਂ ਵਰਿੰਦਰ ਕਹਿੰਦੇ ਚੱਲ ਵਰਿਆਮ, ਤੇ ਅਸੀਂ ਗਏ ਸੀ ਐਕਟਿਵਾ ਤੇ, ਤੇ ਇਸ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਸਮਾਨ ਲੈ ਆਏ, ਘਰ ਦੀਆਂ ਜ਼ਰੂਰਤਮੰਦ ਚੀਜ਼ਾਂ ਸੀਗੀਆਂ। ਤੇ ਇਹ ਮੈਂ ਸੇਲ ਲੱਗੀ ਸੀ ਤਾਂ ਕਰਕੇ ਲਿਆਂਦਾ। ਦੱਸਿਓ ਕਮੈਂਟ ਕਰਕੇ ਪਰਸ ਤੁਹਾਨੂੰ ਕਿੱਦਾਂ ਦਾ ਲੱਗਾ।